ਵਾਹ ਬਈ ਵਾਹ, ਬਾਰਿਸ਼ ਵੇਖ। ਬੱਲੇ ਬੱਲੇ ਬੱਲੇ। ਹਵਾ ਦੇ ਨਾਲ ਬਾਰਿਸ਼ ਚੱਲਦੀ ਵੀ ਬੜੀ ਜ਼ਿਆਦਾ। ਭਾਫਾਂ ਬਣ ਬਣ ਕੇ ਵੇਖ ਡਿੱਗਣ ਡਈਆਂ ਨੇ। ਇੱਧਰ ਨਿਗਾਹ ਮਾਰੋ ਲੀਹ ਵਾਲੇ ਬੰਨੇ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਆ ਕੁਦਰਤ ਦੇ ਰੰਗ। ਇਸ ਤੋਂ ਅੱਧਾ ਪੌਣਾ ਘੰਟਾ ਪਹਿਲੋਂ ਪੂਰੀ ਗਰਮੀ ਸੀ ਇਸ ਟਾਈਮ। ਤੇ ਸਿਰਫ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਵੇਖੋ ਵੀ ਕੰਬਣੀਆਂ ਛੇੜ ਤੀਆਂ, ਠੰਡ ਲੱਗਣ ਵੀ ਹੋ ਗਿਆ। ਇਹਨੂੰ ਕਹਿੰਦੇ ਆ ਕੁਦਰਤ। ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈਗਾ। ਦੇਖੋ, ਬਹੁਤ ਜ਼ਿਆਦਾ ਬਾਰਿਸ਼। ਉੱਪਰ ਤੀਕਰ ਕੱਖ ਨਹੀਂ ਦਿਖਦਾ, ਸਿਰਫ ਤਿੰਨਾਂ ਚੌਂ ਕਿੱਲਿਆਂ ਤੋਂ ਗਾਂਹ ਕੱਖ ਨਹੀਂ ਦਿਖਦਾ ਪਿਆ ਇਹਤੋਂ ਗਾਂਹ। ਆਹ ਸਿਰਫ ਟਾਹਲੀ ਕਿੱਲੇ ਦੇ ਆ, ਤੇ ਉਸ ਤੋਂ ਅਗਲੇ ਬੰਨੇ ਆਹ ਰੁੱਖ ਵੀ ਦੂਜੇ ਕਿੱਲੇ ਦੇ ਆ। ਦਿਸਦੇ ਨਹੀਂ ਪਏ ਗੇ, ਇੰਨੀ ਬਾਰਿਸ਼ ਜ਼ਿਆਦਾ, ਬਹੁਤ ਜ਼ਿਆਦਾ ਬਾਰਿਸ਼। 14 ਤਰੀਕ 11 ਵਜੇ ਪੂਰਾ ਮੀਂਹ ਪੈਣਾ ਸ਼ੁਰੂ ਹੋ ਗਿਆ। ਹੱਦੋਂ ਜ਼ਿਆਦਾ ਮੀਂਹ ਪੈ ਗਿਆ। ਝੋਨੇ ਦੇ ਵਿੱਚ ਘੁੱਟ ਪਾਣੀ ਨਹੀਂ ਹੈਗਾ। 5 ਮਿੰਟਾਂ ਦੇ ਵਿੱਚ ਵਿੱਚ ਹੀ, ਅਜੇ 2 ਮਿੰਟ ਹੀ ਹੋਏ ਨੇ, ਪਾਣੀ ਵੇਖੋ। ਤੇ ਮੋਟਰਾਂ ਚੱਲਣੀਆਂ ਸੀ ਘੱਟ ਤੋਂ ਘੱਟ ਘੰਟਾ ਘੰਟਾ, 2-2 ਘੰਟੇ ਕਿੱਲੇ ਦੇ ਵਿੱਚ। ਸਿਰਫ 3 ਮਿੰਟਾਂ ਦੀ ਖੇਡ ਏ, ਪਾਣੀ ਪਾਣੀ ਹੋ ਗਿਆ। ਇਹਨੂੰ ਕਹਿੰਦੇ ਆ ਰੱਬ ਦੇ ਰੰਗ। ਜਿਹੋ ਜਿਹਾ ਕਰਾਂਗੇ, ਉਹੋ ਜਿਹਾ ਹੀ ਹੋਊਗਾ। ਜੇ ਕੁਦਰਤ ਨਾਲ ਧੱਕਾ ਹੋਵੇਗਾ ਤੇ ਕੁਦਰਤ ਆਪਣੇ ਨਾਲ ਧੱਕਾ ਕਰੇਗੀ ਹੱਦੋਂ ਜ਼ਿਆਦਾ। ਜੇ ਇਹਦੇ ਨਾਲ ਆਪਾਂ ਇਨਸਾਫ ਸਹੀ ਕਰਾਂਗੇ ਤੇ ਆਪਣਾ ਕੁਛ ਨਹੀਂ ਵਿਗਾੜਦੀ ਕਿਸੇ ਪਾਸਿਓਂ। ਦੇਖੋ, ਬਾਰਿਸ਼ ਬਹੁਤ ਜ਼ਿਆਦਾ।